ਜੀ ਮਿੱਤਰੋ, ਕਿਵੇਂ ਹੋ ਸਾਰੇ? I hope ਘੈਂਟ ਹੀ ਹੋਵੋਗੇ। ਤੇ ਅੱਜ ਸਿੱਟਦੇ ਸੀਗੇ ਰੇਹ, ਧੁੱਪ ਲੱਗੀ ਸੀ ਵਧੀਆ। ਅੱਜ ਸਿੱਟਦੇ ਆ ਰੇਹ, ਮੈਂ ਫੜਾਈ ਜਾਂਦਾ ਰੇਹ, ਤੇ ਡੈਡੀ ਸਿੱਟੀ ਜਾਂਦਾ। ਤੇ ਇੰਨਾ ਇੰਨਾ ਸਿੱਟਦਾ ਆਪਣੇ ਤਿੰਨ ਕਿੱਲਿਆਂ 'ਚ, ਉਦੋਂ ਪਹਿਲਾਂ ਉਹ ਪਰਲੇ 'ਚ ਸਿੱਟਦੇ ਸੀਗੇ। ਤੇ ਵਲੌਗ ਮਿੱਤਰੋ ਉਹ ਗੱਲ ਜੀ ਹੁਣ ਬਣ ਨਹੀਂ ਰਹੀ ਜਿਹੜੀ ਬਣਾਉਣੀ ਚਾਹੀਦੀ ਸੀ ਤੁਸੀਂ। ਤੇ ਟਰੈਕਟਰ ਦਾ ਹੁਣ ਚਲੋ ਘੱਟ ਹੀ ਨਿਕਲੂਗਾ ਘਰੋਂ ਬਾਹਰ, ਕਿਉਂਕਿ ਸੀਜ਼ਨ ਸਭ ਮੁੱਕ ਗਏ। ਹੁਣ ਤਾਂ ਇਕੱਲਾ ਬਸ ਰੇਹ ਜਾਂ ਊਂ ਕਦੇ ਕਦੇ ਹੀ ਕੱਢ ਲਿਆ, ਉਦਣ ਬਣ ਗਿਆ। ਹਲਕੀਆਂ ਫੁਲਕੀਆਂ ਕਲਿੱਪਾਂ ਹੀ ਦੇਣਗੀਆਂ, ਬਾਕੀ ਟਰੈਕਟਰ ਤਾਂ ਬੰਦ ਹੀ ਰਹੂ ਹੁਣ, ਕਿਉਂਕਿ ਸੀਜ਼ਨ ਹੈ ਨਹੀਂ ਤੇ ਆਪਾਂ ਨੂੰ ਟਰੈਕਟਰ ਘਰੋਂ ਕੱਢਣ ਦਿੰਦੇ ਨਹੀਂ। ਹੁਣ ਲਿਆਉਣੇ ਆਪਾਂ ਗੱਟਾ ਖੋਲ ਕੇ ਅੱਧਾ ਅੱਧਾ ਕਰਕੇ, ਤੇ ਹੁਣ ਔਜ਼ਾਰ ਭਾਲਦੇ ਆ ਕੋਈ ਗੱਟਾ ਖੋਲਣ ਵਾਸਤੇ। ਗੱਟਾ ਖੋਲ ਕੇ ਦੂਜੇ ਗੱਟੇ 'ਚ ਪਾ ਕੇ ਰੇਹ ਫੇਰ ਲਿਆਉਣੇ ਆ ਇੱਧਰ। ਹੁਣ ਨਜ਼ਾਰਾ ਆਉਂਦਾ ਕੰਮ ਕਰਨ ਦਾ, ਨਾਲੇ ਤਾਂ ਠੰਡ ਆ ਨਾਲੇ ਧੁੱਪ ਆ। ਵੀ ਇਹ ਦਿਨ ਜੇ ਘੈਂਟ ਨੇ, ਪਰ ਧੁੱਪ ਨਿਕਲਣੀ ਜ਼ਰੂਰੀ ਆ। ਕੱਲੇ ਠੰਡ ਵੀ ਨਹੀਂ ਕੁਛ ਕਰਦੀ, ਧੁੱਪ ਵੀ ਨਿਕਲੇ। ਜਾਗਦੇ ਆ ਹੁਣ ਇਹਨੂੰ। ਇਹ 'ਚ ਪਾ ਕੇ ਲੈ ਚੱਲਾਂਗੇ, ਨਹੀਂ ਕੋਈ ਹੋਰ ਸਾਫ ਆ ਆ ਪਿਆ, ਇਹ ਚੱਲ ਜਾਂਦੇ ਆ। ਰਾਤੀ ਦਿਖਾਉਣੇ ਆ ਡੇਂਜਰਸ, ਇਹ ਤਾਂ ਬਹੁਤ ਪੁਰਾਣੀ ਹੈ। ਚਲੋ ਵੀ ਮਿੱਤਰੋ, ਕਰਤਾ ਆਪਾਂ ਗੱਟਾ ਖਾਲੀ, ਪੂਰਾ ਨਹੀਂ ਖਾਲੀ ਕਰਿਆ, ਅੱਧਾ ਕਰਤਾ। ਤੇ ਹੁਣ ਚੱਲਦੇ ਆ। ਕਿ ਮੈਨੂੰ ਜ਼ੁਕਾਮ ਲੱਗ ਰਿਹਾ ਯਾਰ, ਸੈੱਟ ਹੀ ਮਸਾਂ ਹੋਇਆ। ਬੁਖਾਰ ਬੜਾ ਤੇਜ਼ ਚੜਿਆ। ਲਾ ਤਾਂ ਫਿਰ ਆਪਾਂ ਗੋਲੀ ਲੈ ਕੇ ਚੱਲਦੇ ਆ ਹੁਣ ਸਕੂਲ ਲਵੇ। ਉਹ ਗੱਟੇ ਗੱਟੇ ਕੋਲੇ ਚੱਲਦੇ ਆ ਉਦੋਂ ਗਾਹਾਂ। ਤੁਹਾਡਾ ਭਰਾ ਨਾ ਵਿੱਚ ਖੇਤ ਨਾਲ ਬਾਪੂ ਰੇਹ ਸਿੱਟ ਰਹੇ ਆ। ਜੀ ਬਈ ਮਿੱਤਰੋ, ਗੱਟਾ ਡਿਲੀਵਰ ਕਰਤਾ ਆਪਾਂ ਅੱਧਾ, ਚਰੂੰਗਾ ਜਾਂ ਕੁਛ ਵੀ ਕਹਿ ਲਓ ਯਾਰ, ਮੈਨੂੰ ਪੱਕਾ ਨਹੀਂ ਪਤਾ। ਇਹ ਰੂੰਗਾ ਪਤਾ ਨਹੀਂ ਚਰੂੰਗਾ ਕਹਿੰਦੇ ਹੁੰਦੇ ਇਹਨੂੰ, ਚਰੂੰਗਾ। ਉਹ ਆਪਾਂ ਫੜਾਏ ਤੇ ਹੁਣ ਆਪਾਂ ਨਵਾਂ ਲੈ ਕੇ ਚੱਲਦੇ ਆਂ। ਤੁਹਾਨੂੰ ਮੈਂ ਸਟੈਂਡ ਦਿਖਾਉਣਾ ਆਪਣਾ। ਆਹ ਸੀ ਬਈ, ਆਹ ਕੁੰਡਿਆਂ 'ਚ ਫੋਨ ਫਸਾਇਆ ਸੀ, ਪੈ ਰੀਲ ਨਹੀਂ ਬਣੀ। ਹਾਂ, ਥਰਡ ਡਿਲੀਵਰੀ ਆ ਗਈ। ਤੇ ਹੁਣ ਆਪਾਂ ਆਹ ਤਾਂ ਧਰ ਦੋ ਬਸ, ਹੁਣ ਆਪਾਂ ਆਹੀ ਚੱਕਾਂਗੇ। ਦੁਬਾਰੇ ਕਿਹੜਾ ਕਿਹੜਾ ਮਾਰੇ ਯਾਰ। ਹੁਣ ਆਪਾਂ ਵੱਡਾ ਸਟਾਕ ਹੀ ਚੱਕਾਂਗੇ। ਤੇ ਆਹ ਆਪਣੇ ਵੈਪਨਸ ਪਏ ਆ, ਇਹਦੇ ਨਾਲ ਆਪਾਂ ਗੱਟੇ ਵੱਢਦੇ ਆ ਬਈ, ਠੀਕ ਆ। ਕੱਖਾਂ ਵਾਲੀ ਵੀ ਨਹੀਂ ਇਹਨੂੰ ਤਾਂ ਕਹਿ ਸਕਦੇ ਆਪਾਂ। ਆਹ ਆਪਣਾ ਬਈ ਫਾਈਵ ਸਟਾਰ ਰੂਮ ਆਹ ਬੈੱਡ ਲੱਗੇ ਹੋਏ ਆ। ਤੇ ਜੇ ਮੇਰੇ ਵੀਰ ਨੇ ਕਿਸੇ ਨੇ ਰੈਂਟ ਤੇ ਲੈਣਾ ਹੋਵੇ ਹੈ ਨਾ ਰੂਮ, ਆਪਣੇ ਨਾਲ ਕੰਟੈਕਟ ਕਰ ਲਿਓ, ਰੀਜ਼ਨੇਬਲ ਪ੍ਰਾਈਸ ਤੇ ਮਿਲ ਜੂਗਾ। ਹਾਂ ਬਸ ਥੋੜ੍ਹਾ ਜਿਹਾ ਆਹ ਨਾਲੇ ਦੇਖੋ ਤੁਸੀਂ ਇੰਨੀ ਫੈਸਿਲਿਟੀ ਦਿੱਤੀ ਇਹਨੇ ਬਈ, ਕੌਲੀ ਗਲਾਸ ਦਿੱਤਾ ਵਾ ਨਾਲ ਬਈ, ਸ਼ੈਂਪੇਨ ਦੀ ਬੋਟਲ ਉਦੋਂ ਥੱਲੇ ਬਈ ਤੁਹਾਡੇ ਵਾਸਤੇ ਇੱਕ ਮੰਨ ਕੇ ਚਲੋ ਵੀ ਦੁੱਧ ਪੀਣ ਵਾਸਤੇ ਕੱਪ, ਤੇ ਇੱਕ ਬਈ ਜਿਹੜਾ ਮੇਰਾ ਵੀਰ ਕੋਈ ਡਰਿੰਕ ਦਾ ਸ਼ੌਕੀਨ ਆ, ਡਰਿੰਕਿੰਗ ਦਾ, ਉਹਦੇ ਲਈ ਬਈ ਸ਼ਾਰਟਸ ਵੀ ਨੇਗੇ, ਦੂਜੇ ਸ਼ਾਰਟਸ ਨਾ ਸਮਝ ਜਿਓ। ਸਾਰਾ ਬਈ ਦੋ ਸ਼ਾਰਟਸ ਨੇ ਤੇ ਪੂਰਾ ਬਈ ਕੰਮ ਕਰਕੇ ਦੇਵਾਂ। ਜੇ ਮੇਰੇ ਕਿਸੇ ਵੀਰ ਨੇ ਫੀਲ ਲੈਣੀ ਹੋਵੇ ਉਹਦੀ ਸ਼ਾਵਰ ਦੀ, ਉਹ ਤੁਹਾਡੀ ਭੈਣ ਨੂੰ ਕਹੀ ਚੱਕ ਲਈ ਸੀ। ਤੇ ਇਹਦੀ ਬਈ ਸੁੱਚ ਦੱਬੋ, ਚਾਰਜ ਹੋ ਜੂ, ਹੋਈ ਜਾਂਦੀ ਆ। ਤੇ ਇੱਧਰੋਂ ਸੁੱਚ ਦੱਬਿਓ ਗ੍ਰੀਨ ਵਾਲੀ, ਠੀਕ ਹੈ, ਉਦੋਂ ਹਲਕਾ ਆ ਦੋ ਸ਼ਾਵਰ। ਤੇ ਇਹ 'ਚ ਪਾਣੀ ਫਿਲ ਕਰ ਲਿਓ। ਪਾਣੀ ਵਾਸਤੇ ਤੁਹਾਨੂੰ ਸਟਾਰਟਰ ਉਧਰ ਥੋੜੇ ਬੜੇ ਡੱਗੀ ਆ, ਜਿਹੜੇ ਮੇਰੇ ਵੀਰ ਨੇ ਸਵਿਮਿੰਗ ਪੂਲ ਦਾ ਨਜ਼ਾਰਾ ਲੈਣਾ। ਤੇ ਚਲੋ ਹੁਣ ਆਪਾਂ ਡਿਲੀਵਰੀ ਕਰ ਆਈਏ। ਭੋਰੀ ਥੋੜੀ ਵੱਧ ਗਈ, ਚਲੋ ਕੋਈ ਨਹੀਂ, ਇੰਨੀ ਕੁ ਤਾਂ ਭੋਰਨੀ ਚਾਹੀਦੀ ਹੈ। ਚਲੋ ਬਈ, ਐ ਕੈਮਰੇ 'ਚ ਦੇਖੀ ਕਿੰਨਾ ਘੈਂਟ ਆਉਂਦਾ। ਮੂਸੇ ਦੇ ਗਰਾਊਂਡ 'ਚ ਟੂਰਨਾਮੈਂਟ ਚੱਕ। ਮੈਂ ਮੈਂ ਬੰਦੇ ਪੁੱਛਣ ਆਇਆ ਬਈ, ਮੈਂ ਨਾ ਪੰਡ ਸੱਟਿਆ ਉਹ ਘਰੇ ਨੀਰੇ ਵਾਲੀ ਸਕੂਟਰੀ ਤੇ। ਬਾਈ ਕਹਿੰਦਾ ਪਹਿਲਾਂ ਮੇਰੇ ਨਾਲ ਕੰਮ ਕਰਾ, ਇਹਦੇ ਨਾਲ ਕੱਲ ਗੜਾ ਕੇ ਗਿਆ ਮੈਂ। ਹੋਰ ਬਈ ਫਿਰ ਪੈਰਾਂ ਤੇ ਵੀ ਨਾ ਮਾਰੀ, ਤੂੰ ਅੰਨਾ ਹੀ ਆ।
ਐ ਓਏ।
ਓਏ ਹਟ ਜਾ ਯਾਰ।
ਘਬਰਾਉਂਦਾ ਕਿਉਂ ਆ? ਹਾਂਜੀ ਮਿੱਤਰੋ, ਆਪਾਂ ਆ ਗਏ ਖੇਤ ਦੁਬਾਰੇ। ਪਹਿਲਾਂ ਆਪਾਂ ਘਰੋਂ ਆ ਕੇ ਇੱਥੋਂ ਸਕੂਟਰੀ ਲੈ ਕੇ ਮੁੰਡੇ ਨੂੰ ਚੜਾਉਣ ਗਏ ਸੀ, ਉਹ ਆਇਆ ਨਹੀਂ, ਤੇ ਹੁਣ ਫਿਰ ਆਪਾਂ ਸਪਰੇਅ ਸਪਰੂ ਕਰਕੇ ਫੇਰ ਹੀ ਚੱਲਾਂਗੇ। ਆਪਾਂ ਖੜ ਗਏ ਆ ਕੇ ਕਣਕ ਦੇ ਵਿਚਾਲੇ ਵਾਹਣ ਦੇ, ਤੇ ਹੁਣ ਉਰੋਂ ਉਰੇ ਢੋਲੀ ਮੁੱਕੀ ਸੀਗੀ, ਉਰੋਂ ਢੋਲੀ ਚੱਲੂ, ਫੇਰ ਕਰੂ ਸਪਰੇਅ। ਆਹ ਦਿਨਾਂ ਦਾ ਵੀ ਆਪਦਾ ਹੀ ਨਜ਼ਾਰਾ। ਸਪਰੇਅ ਕਰਕੇ ਤੇ ਕੱਖ ਲੈ ਜਾਂਦੇ ਆ, ਤੇ ਤੁਹਾਨੂੰ ਮਾੜੀ ਮੋਟੀ ਕਲਿੱਪ ਜੇ ਬਣੀ ਤਾਂ ਆਪਣੇ ਟਰੈਕਟਰ ਦੀ ਵੀ ਲਾਵਾਂਗੇ। ਤੇ ਨਾਮ ਦੱਸਿਓ ਉਹਦਾ ਆਪਾਂ ਕੀ ਰੱਖੀਏ, ਤੇ ਫਿਰ ਉਹ ਨਾਮ ਹੀ ਰੱਖਾਂਗੇ। ਤੇ ਸਬਸਕ੍ਰਾਈਬ ਕਰ ਲਿਓ ਮਿੱਤਰੋ ਆਪਣੇ ਚੈਨਲ ਨੂੰ, ਸਬਸਕ੍ਰਾਈਬਰ ਹੀ ਬਹੁਤ ਥੋੜ੍ਹੇ ਯਾਰ ਜਿਹੜੇ ਹਿਸਾਬ 'ਚ ਵਿਊ ਆਉਂਦੇ ਆਪਣੇ। ਕੀ ਮਿੱਤਰੋ ਖੜਾਤੀ ਆਪਾਂ, ਹੁਣ ਲੈ ਕੇ ਚੱਲਦੇ ਆ ਪੰਡ ਕੱਖਾਂ ਦੀ, ਫੇਰ ਦਿਖਾਉਣਾ ਤੁਹਾਨੂੰ ਕਿੱਥੇ ਖੜਾ ਫਿਰ ਆਪਣੇ ਵਾਲਾ ਚੋਬਰ, ਕੱਢਣ ਨਹੀਂ ਦਿੰਦੇ ਆਪਾਂ ਨੂੰ। ਮਿੱਤਰੋ ਅਸੀਂ ਆਏ ਸੀਗੇ ਕੋਠੇ ਤੇ, ਤੇ ਇੱਧਰ ਆਪਣੇ ਵੀ ਕੋਈ ਝਾੜੂ ਫਿਰਨ ਦੀ ਤਿਆਰੀ ਆ। ਤੇ ਆਹ ਸੀ ਆਪਣੇ ਵਾਲੇ ਦੀ ਛਾਤਰੀ ਪੁਰਾਣੀ, ਆਹ ਨੰਬਰ ਨੋਟ ਕਰ ਲਓ ਬਈ, ਛਾਤਰੀ ਦਾ ਦੂਜੀ ਲਵਾ ਲਿਓ, ਇਹਦਾ ਫਿਰ ਫਾਇਦਾ ਨਹੀਂ ਆਹ ਛਾਤਰੀ ਦਾ, ਤਾਂ ਇਹਦੇ ਨਾਲ ਟੌਰ ਨਹੀਂ ਬਣਦੀ, ਕੰਫਰਟ ਹੈਗਾ ਇਹਦਾ, ਟੌਰ ਨਹੀਂ ਬਣਦੀ। ਆਹ ਬਈ ਬਕਾਊ ਆ ਕੱਪੜਾ ਜਿਹਾ ਇਹਦਾ, ਇਹ ਤਾਂ ਨਹੀਂ ਹੈਗੀ, ਲੈਣੀ ਹੋਈ ਕਿਸੇ ਨੇ ਦੱਸ ਦਿਓ। ਮੂਸਾ ਪਿੰਡ ਇਹ ਆ ਮੂਸਾ।
ਦਾ ਪਤਾ ਲੱਗਦਾ।
ਹਾਂਜੀ ਮਿੱਤਰੋ, ਅਸੀਂ ਆ ਗਏ ਸੀਗੇ ਖੇਤ, ਤੇ ਦਿਨ ਤੀਜਾ ਪਹਿਲੇ ਬਲੌਗ the and ਹੀ ਨਹੀਂ ਕਰ ਰਹੇ ਆਪਾਂ। ਆਹ ਮੇਰੇ ਨਾਲ ਆਇਆ ਬਈ, ਅਸੀਂ ਲੈ ਕੇ ਚੱਲਦੇ ਆ ਹੁਣ ਕੱਖ, ਤੇ ਹੁਣ ਅਸੀਂ ਪੰਡ ਬੰਨ ਕੇ ਤੇ ਤੁਹਾਨੂੰ ਬੱਕੀ ਤੇ ਦਿਖਾਉਣਾ ਸੀ ਕਿਵੇਂ ਲੈਣੇ। ਹਾਂ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹ ਬਾਈ ਨੂੰ ਬਈ ਫੋਲੋ ਕਰ ਲਓ, ਆਈਡੀ ਕੀ ਆ ਬਈ?
ਸਿੱਧੂ।
ਸਿੱਧੂ ਆਈਡੀ ਆ ਇਹਦੀ, ਕੱਲੀ ਕੱਲੀ ਸਿੱਧੂ ਆ, ਹੋਰ ਨਹੀਂ ਹੈਗਾ ਕੁਛ। ਚਲੋ ਅਸੀਂ ਪੰਡ ਬੰਨ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ ਸਕੂਟਰੀ ਤੇ। ਹਾਂਜੀ ਮਿੱਤਰੋ, ਕੱਖ ਹੀ ਸਿੱਟੇ ਸੀਗੇ, ਹੁਣ ਮੈਂ ਇਹਦੇ ਨਾਲ ਵਢਾਉਣ ਆਇਆ ਸੀ, ਇਹਨੂੰ ਘੰਟਾ ਹੋ ਗਿਆ, ਭਾਵੇਂ ਦੀ ਫੁੱਟ ਵੀ ਨਹੀਂ ਲੋਟ ਆਉਂਦੀ ਇਹਦੀ। ਹੁਣ ਕੱਖ ਦੇਖੋ ਵੜਦਾ ਇਹ। ਜੇ ਮੇਰੇ ਕਿਸੇ ਵੀਰ ਨੇ ਕੱਖ ਵਢਾਉਣੇ ਹੋਣ ਤਾਂ ਸੰਪਰਕ ਕਰ ਸਕਦਾ।
ਦੋ ਕੁ ਮਹੀਨਿਆਂ ਚ ਵੜ ਜਾਂਗੇ।
ਅਠਾਨਵੇਂ ਇੱਕ ਛਿਆਨਵੇਂ।
ਅਠਾਨਵੇਂ ਇੱਕ ਸੰਤਾਲੀ ਇਕਾਨਵੇਂ ਚਾਰ ਬਿਆਲੀ।
ਆਹ ਦੇ ਵੀ ਨੰਬਰ ਦੱਸਤਾ ਭਰਾ ਨੇ, ਤੇ ਜੇ ਕੱਖ ਵਢਾਉਣੇ ਹੋਣ ਆ ਸਕਦਾ। ਇੱਕ ਮੈਨੂੰ ਬਾਈ ਦੀ ਟੋਪੀ ਬਾਰੇ ਜ਼ਰੂਰ ਦੱਸਿਓ, ਪਾਉਂਦੀ ਆ ਨਾ ਧੱਕਾ।
ਬ੍ਰਾਂਡ ਦੀ ਆ ਬਈ, ਬਰਬੈਰੀ
ਆ ਉਹਦੇ ਆ ਉਹਦੇ ਬਰਬਰੀ ਦੀ ਐ।
ਬ੍ਰਾਂਡ ਹੀ ਪਾਉਣੇ ਆ।
ਤੇ ਚੈਨਲ ਕਰ ਲਓ ਮਿੱਤਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸਬਸਕ੍ਰਾਈਬ ਕਰ ਲਓ।
ਹੋਰ ਵੀਡੀਓ ਦੇਖਣ ਲਈ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਇਹਦੇ ਨਾਲ ਇਹ
ਹੋਰ ਤੁਹਾਡੇ ਲਈ ਤੁਹਾਡੇ ਲਈ ਬਈ ਹੋਰ ਇੰਟਰਸਟਿੰਗ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਸੀਂ।
ਬਾਈ ਹੁਣ ਆਪਾਂ ਸਿੱਧੀ ਜੀ ਗੱਲ ਆ, ਤੁਹਾਨੂੰ ਹੁਣ ਸਿਰਫ ਕਣਕ ਵੱਢਣ ਦੀ ਦੇਰੀ ਆ, ਤੁਹਾਨੂੰ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਆਉਣਗੇ ਵੀ ਬਾ ਹੁਣ।
ਸਰਪ੍ਰਾਈਜ਼ ਤੇ ਸਰਪ੍ਰਾਈਜ਼ ਆਉਣਗੇ, ਪਤਾ ਹੀ ਲੱਗੂ ਵੀ ਕੋਠੇ ਵਾਲਾ ਕਿੱਲਾ ਭੜਕਾ ਤਾ।
ਕਿੱਲਾ ਦਾ ਚਲੋ ਕਾਹਨੂੰ ਭੜਕਾਉਣਾ, ਇਹਦਾ ਬਾਈ ਮਾੜੀ ਜੀ ਥੋੜੀ ਜਿਹੀ ਵੱਧ ਫੀਲਿੰਗ ਲੈ ਜਾਂਦਾ ਹੈਗਾ। ਇੱਕ ਤਾਂ ਮਿੱਤਰੋ ਆਪਾਂ ਇਹਦੇ ਵਾਲੀ ਸੋਨੀ ਲੀਕੀ ਦਾ ਕੰਮ ਕਰਾਵਾਂਗੇ, ਇੱਕ ਇੱਕ ਆਪਣੇ ਵਾਲੇ ਦੇ ਟਰਬੋ ਧਰਾਵਾਂਗੇ ਤੇ ਫੇਰ ਦੇਖਦੇ ਆ ਕੀ ਗੱਲ ਬਣਦੀ ਆ।
ਉਹ ਤਾਂ ਸੋਨਾਲੀਕਾ ਦਾ ਉਹ ਕਰਨਾ, ਹੋਲੇ ਮਹੱਲੇ ਤੇ ਲਿਜਾਣਾ, ਤਿਆਰ ਕਰ ਰਹੇ ਆ ਬਸ ਉਹਨੂੰ।
ਹੋਰ ਉਹਦਾ ਬਾਈ ਸਰਪ੍ਰਾਈਜ਼ ਹੀ ਮਿਲੂਗਾ।
ਗੁਪਤ ਗੁਪਤ ਹੀ ਹੋ ਰਿਹਾ ਉਹਦਾ ਤਿਆਰ।
ਜਿਹੜੇ ਨੇ ਭਜਾਉਣਾ ਹਨਾ ਛੱਡੋ ਨਾਲ ਦੇਖੀ ਜਾਊ। ਅਸੀਂ ਬਈ ਬੰਦੇ ਦੀ ਗਾਰੰਟੀ ਨਹੀਂ ਲੈਂਦੇ, ਠੀਕ ਹੈ, ਸਾਡੇ ਵਾਲਾ ਕਿਉਂਕਿ ਉੜਦਾ ਵਾਲਾ ਹੈਗਾ।
ਅਸੀਂ ਤਾਂ ਬਈ ਇਹਦਾ ਤੀਜੇ ਗੇਅਰ ਚ ਹੀ ਟੱਪਦੇ ਆ।
ਸੌ ਦਾ ਸੌ ਦਾ ਬਈ ਉਹ ਦੂਜੇ ਗੇਅਰ 'ਚ ਟੱਪਦਾ।
ਪਹਿਲੇ ਹੀ ਤਾਂ ਸੱਤਰ ਤੇ ਲੈਂਦਾ, ਦੂਜਾ ਗੇਅਰ ਸੱਤਰ ਤੇ।
ਭੈਣ ਦੀ ਸਾਡੀ ਰੀਸ ਕਰਨਗੇ।
ਇਹ ਤਾਂ ਵੱਡੇ
ਬੱਚੇ ਐ ਬੱਚੇ ਐ ਹਨਾ ਜੱਗੂ।
ਬੱਚੇ ਨੇ, ਜੰਮੇ ਨਹੀਂ ਹਜੇ, ਜੰਮੇ ਕੱਲ ਸਾਡੇ ਨਾਲ ਭਜਾਉਣ ਲੱਗ ਪਏ।
ਹੋਰ
ਹੂੰ
ਹੋਰ ਚਲੋ ਬਈ ਮੈਂ ਤੁਹਾਨੂੰ ਕੱਖ ਵੱਢ ਕੇ ਤੇ ਤੁਹਾਨੂੰ ਮਾੜਾ ਜਿਹਾ ਆਪਣਾ ਸ਼ੌਂਕ ਕਰਾਉਣੇ ਪਿੱਟ ਬੁੱਲਾਂ ਦਾ ਬਾਈ ਨੇ ਰੱਖੇ ਹੋਏ ਆ। ਇੱਕ ਤਾਂ ਭੈਣ ਚੋ ਮੇਰੀ ਲੱਤ ਖਾ ਜਾਂਦਾ ਅੱਜ, ਬਚ ਗਿਆ ਮੈਂ। ਤੇ ਟਰੈਕਟਰ ਮਿੱਤਰੋ ਹਲੇ ਤਾਂ ਕੋਈ ਕੱਢਣ ਵਾਲਾ ਹੈ ਨਹੀਂ, ਨਾ ਹੀ ਆਪਾਂ ਨੂੰ ਕੱਢਣ ਦੇਣ ਘਰੋਂ। ਆ ਬਾਈ ਦਾ ਗਿਆ ਹੋਇਆ ਬਾਹਰ ਹਨਾ ਬਾਈ।
ਸਾਡਾ ਤਾਂ ਬਈ ਟਰੈਕਟਰ ਉੱਥੇ ਗਿਆ, ਤਿਆਰ ਹੋਈ ਜਾਂਦਾ।
ਅੱਛਾ ਅੱਛਾ ਠੀਕ ਆ। ਇਹ ਬਾਈ ਬਈ ਮਿਸਤਰੀ ਕੋਲ ਖੜਾ ਕੇ ਆਇਆ ਹੈਗਾ ਤੇ ਉਹ ਉਹਦੇ ਵਾਸਤੇ ਤਿਆਰ ਕਰੀ ਜਾਂਦਾ। ਤੇ ਸਰਹੰਦ ਤਾਂ ਚਲੋ ਬਈ ਕਾਹਨੂੰ ਭਜਾਉਣਾ ਹਨਾ, ਆ ਹੋਲੇ ਮਹੱਲੇ ਤੇ ਹੋਲੇ ਮਹੱਲੇ ਤੇ ਜਿਹਨੇ ਭਜਾਉਣਾ ਨਾਲ ਲਾ ਲਿਓ ਯਾਰ।
ਸਰਹੰਦ ਨਹੀਂ ਬਈ, ਹੋਲੇ ਮਹੱਲੇ ਤੇ ਕੱਢਣੇ ਆ ਕੱਲੇ ਕੱਲੇ ਦੇ ਵਹਿਮ।
ਕਿਵੇਂ ਬਾਈ?
ਉਹ ਕੱਲੇ ਕੱਲੇ ਦੇ ਵਹਿਮ ਕੱਢਣੇ ਆ, ਕਿੱਲੇ ਦੀ ਸ਼ਰਤ ਲਾਵਾਂਗੇ, ਊਂ ਡੱਕਰ ਦੀ ਨਹੀਂ।
ਹਾਂ ਬਾਈ ਲਵੇ ਬਈ ਚਾਰ ਕਿੱਲੇ ਆ, ਚਾਰੇ ਵੇਚੂ ਭੈਣ ਚੋਦਾ ਆਹੀ ਅੜੀ ਚ ਹਨਾ ਬਾਈ ਯਾਰ।
ਹੋਰ ਬਈ ਕਿੱਲੇ ਕਿੱਲੇ ਦੀ ਸ਼ਰਤ ਲਾਵਾਂਗੇ ਬਈ
ਇਹਦਾ ਬਈ ਟਰੈਕਟਰ ਯਾਰ ਤੁਹਾਨੂੰ ਚੌੜ ਕਰਦੇ ਆ, ਟਰੈਕਟਰ ਇਹਦਾ ਜਾਂਦਾ ਯਾਰ ਨੱਬੇ ਕਿਤੇ ਲਾਸਟ।
ਹਨਾ।
ਬਈ ਬਾਈ ਦੇ ਬੈਠੇ ਬੈਠੇ ਪੋਜ਼ ਜ਼ਿਆਦਾ ਆ ਗਿਆ ਫੋਟੋ ਵਾਸਤੇ। ਭੈਣ ਚੋਦ ਨੇ ਪਹਿਲਾਂ ਘੱਟੋ ਘੱਟ ਪੰਜਾਹ ਸੱਠ ਫੋਟੋਆਂ ਖਿਚਾ ਲੀਆਂ ਮੈਥੋਂ, ਹੁਣ ਪੋਜ਼ ਚ ਖੜਾ ਬਣਾਈ ਮੈਂ ਵੀਡੀਓ ਜਾਂਦਾ।
ਉਹ ਵੀਡੀਓ ਫੋਟੋ ਖਿੱਚਦੇ ਲੰਡਿਆ,
ਬਾਈ
ਉਹ ਫੋਟੋ ਖਿੱਚਦੇ।
ਬਾਈ ਬਾਈ ਦੀ ਹੋ ਗਈ ਲੜਾਈ ਫੋਨ ਪਿੱਛੇ। ਤੇ ਹੁਣ ਬਈ ਪੂਰੀ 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 ਜਿੱਦ ਵੈਸ ਬਾਈ ਕਹਿੰਦਾ ਦਾਤੀ ਮਾਰੂ ਮੈਂ ਤੇਰੇ।
ਓਏ ਹਟ ਜਾ, ਓ ਮੈਂ ਕੱਖ ਵੜੀ ਨਾ। ਓਏ ਮੈਂ ਹਰਾ ਵੱਢੀ ਜਾਣਾ ਹਰੇ
ਆ ਓਏ ਮਾੜਾ ਮੂੰਹ ਦਿਖਾਈ, ਮਾੜਾ ਮੂੰਹ ਦਿਖਾਈ ਬਈ ਯਾਰ। ਇਹਨਾਂ ਦੇ ਨਾ ਰਿਸ਼ਤੇਦਾਰ ਆਇਆ ਹੋਇਆ, ਕੰਮ ਇਹਦਾ ਕੋਈ ਡੱਕਾ ਤੋੜਦਾ ਨਹੀਂ,
ਮਾਰ ਦੇ, ਮੈਂ ਤੋੜਦਾ ਨਹੀਂ ਯਾਰ ਫਿਰ। ਉਹ ਖੜ ਜਾ ਖੋਹੀ ਜੇ ਨਾ
ਭਾਲਦਾ ਫੋਨ ਹੈ। ਤੇ ਹੁਣ ਮੈਨੂੰ ਕੈਮਰਾ ਕੱਟਣਾ ਪਊਗਾ ਤੇ ਉਦੋਂ ਬਾਅਦ ਇਹਦੀ ਪਰੇਡ ਕਰਕੇ ਤੋਰਦੇ ਇਹਨੂੰ। ਮੂੰਹ ਦੇਖ ਲਓ ਹੁਣ ਤੇ ਬਾਅਦ ਚ ਦਿਖਾਵਾਂਗੇ।
ਮਾਰ ਪਲਾਉਂਦਾ ਨੀ ਹੁਣ ਮੈਂ ਕੱਲ ਕੇਰਾਂ ਨੂੰ ਤੜਕੇ ਦਾ ਮੈਂ ਦਾਤੀ ਮਾਰੂ ਮੇਰੇ ਕੋਲ ਕਿਉਂ ਆ? ਨੱਕ ਤੇ ਮਾਰੂ ਮੈਂ ਦਾਤੀ।
ਉਹ ਉਹ ਦਿਖਾ ਕੇ ਨੇ ਵੀ ਮੰਗਾਈ ਆ।
ਖੜੇ ਛੱਡੀ ਉਨੀ ਆ।
ਬਾਈ ਪੂਰਾ ਨਜ਼ਾਰਾ ਬੰਨਤਾ ਓਏ ਬਾਈ, ਮਾਹੌਲ ਬੰਨਤਾ ਪੂਰਾ ਬਾਈ ਨੇ।
ਆ ਤੇਰੀ ਕੁੱਟ ਲੱਗਦੀ ਉਨਾਨਵੇਂ ਬਾਨਵੇਂ ਨੌ ਸੌ, ਫਿਰ ਨੌ ਸੌ ਬਾਨਵੇਂ ਉੱਡੀ ਤੜਕੇ
ਬਾਨਵੇਂ ਇੰਨੀ ਮੰਗਾ ਦੀ ਤੂੰ ਮੈਂ ਫਿਰ ਨਾ ਉਹਦੇ ਦੋ ਮੰਗਾ ਦੀ ਤੂੰ ਇੰਨਾ ਤੂੰ।
ਸੜੇ।
ਆ ਲੈ ਲੈ ਲੈ
ਉਹ ਹਟਾ ਲਾ ਯਾਰ ਇਹਨੂੰ ਜਵਾਕ ਜੇ ਨੂੰ, ਮੈਨੂੰ ਹਰਖ ਚੜੀ ਜਾਂਦਾ ਇਹਦੇ।
ਓਏ।
ਓਏ ਯਾਰ ਰੱਸੀ ਚੱਕ ਕੇ ਲਈ ਆਪਾਂ। ਇਹਦਾ ਵਿਹਲਾ, ਇਹਦਾ ਵਿਹਲਾ ਬੰਦਾ ਹੈ।
ਬਾਈ ਲੜਾਈ ਨਿਬੜ ਗਈ।
ਇਹਦਾ ਵਿਹਲਾ ਬੰਦਾ ਹੈ।
ਹੁਣ ਅਸੀਂ ਇਹਦੇ ਭੱਜੇ ਜਾਂਦੇ ਤੇ ਨਾ ਲੱਤ ਮਾਰਾਂਗੇ।
ਐਂ ਕਰਾਂ ਰਬੜੀ ਮੜੇ।